ਪਿਆਰ ਜਾਨੋਂ ਵੱਧ ਕਰੂੰਗੀ ਮੈਂ ਨਾਲ ਮੁੰਡਿਆ, ਉਹਦੀ ਬਣ ਕੇ ਰਹੂੰ ਮੈਂ ਭਾਬੀ ਜਾਨ ਮੁੰਡਿਆ। ਵੇ ਜੱਟੀ ਬਣ ਤੇਰੇ ਟੱਬਰ ਦੀ ਸ਼ਾਨ ਮੁੰਡਿਆ, ਵੇ ਜੱਟੀ ਬਣ ਤੇਰੇ ਟੱਬਰ ਦੀ ਸ਼ਾਨ ਮੁੰਡਿਆ। ਕਦੇ ਕੀਤੇ ਹੋਣੇ ਮੋਤੀ।
ਬੱਸ ਵਾਲੇ ਵੀਰ ਨੂੰ ਮੇਰੀ ਬੇਨਤੀ ਆ ਕਿ ਬੱਸ ਸਿੱਧੀ ਇਹਦੇ ਉੱਪਰ ਚੜ੍ਹਾ ਦੇ, ਤੇਰਾ ਕੇਸ ਮੈਂ ਲੜੂੰ। ਮਤਲਬ ਹੱਦ ਏ ਯਾਰ, ਜੇ ਇਹਨੂੰ ਪੁੱਛੇ ਕਿ ਦੱਸ ਹੁਣ ਸੱਤ ਜਵਾਕਾਂ ਬਾਅਦ ਕਿਹੜੇ ਟੱਬਰ ਦੀ ਸ਼ਾਨ ਬਣਨਾ ਤੂੰ? ਇਸ ਆਂਟੀ ਦੀ ਇਸ ਬੇਤੁਕੀ ਹਰਕਤ ਵੇਖ ਸੋਸ਼ਲ ਮੀਡੀਆ ਤੇ ਵੀ ਵੇਖੋ ਲੋਕਾਂ ਨੇ ਇਸ ਨੂੰ ਕਿਵੇਂ ਲਾਹਨਤਾਂ ਪਾਈਆਂ। ਇੱਕ ਨੇ ਲਿਖਿਆ, ਆਂਟੀ ਜੀ ਦੁਨੀਆ ਦੀ ਪਰਵਾਹ ਨਾ ਕਰੋ, ਤੁਸੀਂ ਬਸ ਇਦਾਂ ਹੀ ਕਦੇ ਬੱਸ ਦੇ ਟਾਇਰ ਥੱਲੇ ਆ ਜਾਓ। ਅਗਲੇ ਨੇ ਲਿਖਿਆ, ਆਂਟੀ ਦੇ ਡਾਂਸ ਤੋਂ ਪ੍ਰਭਾਵਿਤ ਹੋ ਕੇ ਬੱਸ ਦੇ ਡਰਾਈਵਰ ਨੇ ਲਾ ਦਿੱਤੀਆਂ ਬੱਸ ਦੀਆਂ ਬ੍ਰੇਕਾਂ। ਇੱਕ ਨੇ ਲਿਖਿਆ, ਇੱਕ ਗੰਦੀ ਮੱਖੀ ਇੱਕ ਹਜ਼ਾਰ ਹੋਰ ਗੰਦੇ ਅੰਡੇ ਦੇ ਕੇ ਹੋਰ ਗੰਦਗੀ ਪੈਦਾ ਕਰਦੀ ਏ, ਹੋਰ ਚੁੰਮੇ ਵਾਲੀ ਖੱਚ ਨੂੰ ਕਰੋ ਪ੍ਰਮੋਟ। ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਅਜਿਹੀਆਂ ਹੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰਿਓ। ਧੰਨਵਾਦ।